ਓ ਲਾ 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 ਹੁੰਦੀ ਓਏ।
ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਗੱਲ ਕਰਦੇ ਹਾਂ ਜੀ ਨੰਦਪੁਰ ਕਲੌੜ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਬਹੁਤ ਤਕੜਾ ਕਬੱਡੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਬੈਸਟਾਂ ਨੂੰ 911 ਟਰੈਕਟਰ ਦਿੱਤੇ ਜਾਣੇ ਆ। ਕਹਿੰਦੇ ਬਹੁਤ ਵਧੀਆ ਵਧੀਆ ਟੀਮਾਂ ਤੇ ਬਹੁਤ ਵਧੀਆ ਪਲੇਅਰ ਪਹੁੰਚ ਰਹੇ ਆ। ਤੁਹਾਨੂੰ ਪਲੇਅਰਾਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਵੇਗੀ ਵੀਡੀਓ ਦੇ ਲਾਸਟ 'ਚ। ਦੇਖੋ, ਨੰਦਪੁਰ ਕਲੌੜ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕਮੇਟੀ ਕਹਿੰਦੇ ਜ਼ੋਰਾਂ ਤੇ ਲੱਗੀ ਪਈ ਹੈ, ਕਹਿੰਦੇ ਗਰਾਊਂਡ ਦੀ ਤਿਆਰੀ ਕਰਨ। ਇੱਥੇ ਬਹੁਤ ਜ਼ਿਆਦਾ ਮੀਂਹ ਪੈਣ ਕਾਰਨ ਕਹਿੰਦੇ ਮੈਚਾਂ ਦਾ ਥੋੜ੍ਹਾ ਜਿਹਾ ਲੇਟ ਹੋ ਜੂ, ਪਰ ਹੋਣਗੇ ਜ਼ਰੂਰ। ਦੇਖੋ ਗਰਾਊਂਡ ਦੀ ਤਿਆਰੀ ਕਿੱਦਾਂ ਦੀ ਚੱਲ ਰਹੀ ਹੈ ਤੇ ਬਹੁਤ ਜ਼ਿਆਦਾ ਮੀਂਹ ਪੈਣ ਕਾਰਨ ਕਹਿੰਦੇ ਕਮੇਟੀ ਨੂੰ ਬਹੁਤ ਔਖਾ ਹੋ ਗਿਆ, ਪਰ ਫਿਰ ਵੀ ਕਹਿੰਦੇ ਕਮੇਟੀ ਨੇ ਹਿੰਮਤ ਨਹੀਂ ਹਾਰੀ। ਸਾਰੇ ਪਿੰਡ ਦੇ ਸਹਿਯੋਗ ਨਾਲ ਕਹਿੰਦੇ ਪੰਜ ਚਾਰ ਟਰੈਕਟਰ ਲੱਗੇ ਪਏ ਆ। ਦੇਖੋ, ਕਹਿੰਦੇ ਗਰਾਊਂਡ ਦੀ ਤਿਆਰੀ ਕਰਨ। ਬਾਹਰ ਬਾਰਿਸ਼ ਬਹੁਤ ਜ਼ਿਆਦਾ ਮੀਂਹ ਪਿਆ। ਦੇਖੋ, ਬਾਹਰ ਦਾ ਮਾਹੌਲ ਵੀ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਤੇ ਪਰ ਕਰੋ ਅਰਦਾਸ ਸਾਰੇ, ਹੁਣ ਮੀਂਹ ਨਾ ਪਵੇ ਤੇ ਬਹੁਤ ਤਕੜੇ ਮੈਚ ਕਰਵਾਏ ਜਾਣਗੇ। ਕਮੇਟੀ ਨੇ ਇੱਥੇ ਅੱਗੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਤੁਹਾਨੂੰ ਅੱਗੇ ਜਾ ਕੇ ਕਮੇਟੀ ਨੇ ਕੀ ਕਿਹਾ, ਮੈਚ ਕਿੰਨੇ ਵਜੇ ਸਟਾਰਟ ਹੋਣਗੇ ਤੇ ਕਦੋਂ ਮੈਚ ਕਰਵਾਏ ਜਾਣਗੇ ਤੇ ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਆ। ਕਹਿੰਦੇ ਇੱਥੇ ਬਰਸਾਲਪੁਰ ਦੀ ਟੀਮ ਵੀ ਬਹੁਤ ਤਕੜੀ ਬਣ ਕੇ ਪਹੁੰਚ ਰਹੀ ਆ, ਜਿਵੇਂ ਕਿ ਕਹਿੰਦੇ ਗੁਰਵਿੰਦਰ ਘਾਂਗੇ ਵਾਲਾ ਵੀ ਪਹੁੰਚ ਲਿਆ ਤੇ ਕਹਿੰਦੇ ਕੀਤੂ ਬੁੱਢਣਪੁਰੀਆ ਵੀ ਪਹੁੰਚ ਰਿਹਾ, ਅਮਰਤ ਬਰਸਾਲਪੁਰੀਆ ਵੀ ਕਹਿੰਦੇ ਪਹੁੰਚ ਰਿਹਾ। ਬਹੁਤ ਤਕੜੇ ਤਕੜੇ ਪਲੇਅਰ ਪਹੁੰਚ ਰਹੇ ਆ। ਸਾਰੇ ਵੀਰ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਸਾਰੇ ਦਰਸ਼ਕ ਵੀਰਾਂ ਨੂੰ ਪਤਾ ਲੱਗ ਜੇ ਹੋਵੇਗਾ ਅੱਜ ਬਹੁਤ।
ਅਪਡੇਟ ਨਹੀਂ ਸੀ। ਦੇਖੋ ਵੀਰ ਕਿੰਨੀ ਮਿਹਨਤ ਕਰ ਰਹੇ ਆ ਇਸ ਟੂਰਨਾਮੈਂਟ ਨੂੰ ਕਰਾਉਣ ਲਈ। ਇਹ ਕਬੱਡੀ ਦਾ ਸੱਚਾ ਜਨੂੰਨ ਹੈ ਪੰਜਾਬ ਦਾ। ਆਪਾਂ ਕਮੇਟੀ ਦੀ ਵੀਡੀਓ ਵੀ ਅਪਲੋਡ ਕਰਦੇ ਹਾਂ, ਜਿਸ ਵਿੱਚ ਉਹ ਟਾਈਮ ਤੇ ਦੱਸਦੇ ਆ, ਟੀਮਾਂ ਨੂੰ ਮੈਸੇਜ ਦਿੰਦੇ ਆ। ਥੋੜ੍ਹੀ ਦੇਰ ਤੱਕ, 5-7 ਮਿੰਟ ਤੱਕ ਕਰਦੇ ਆ। ਦੇਖੋ ਕਿੰਨਾ ਮੀਂਹ ਪਿਆ ਇੱਥੇ, ਪਰ ਫਿਰ ਵੀ ਵੀਰਾਂ ਨੇ ਹਿੰਮਤ ਨਹੀਂ ਹਾਰੀ। ਇਹ ਗਰਾਊਂਡ ਤੋਂ ਬਾਹਰ ਦੀਆਂ ਤਸਵੀਰਾਂ।
ਬਾਬਾ ਰੋਡ 72ਵਾਂ ਟੂਰਨਾਮੈਂਟ ਚੱਲਦਾ ਬਾਈ, ਤੇ ਮਹਾਰਾਜ ਨੇ ਜਿੱਦਾਂ ਮਨਜ਼ੂਰ ਆ, ਕਹਿੰਦੇ ਮਹਾਰਾਜ ਨੇ ਬਾਰਿਸ਼ ਕਰਤੀ ਅੱਜ, ਤੇ ਅਸੀਂ ਗਰਾਊਂਡ ਤਿਆਰ ਕਰਨ ਲੱਗੇ ਹਾਂ। ਅਸੀਂ ਤੁਹਾਨੂੰ ਇਹ ਮੈਸੇਜ ਦਿੰਦੇ ਹਾਂ ਕਿ 2 ਵਜੇ ਤੱਕ ਅਸੀਂ ਸਾਰਾ ਗਰਾਊਂਡ ਤਿਆਰ ਕਰਕੇ ਸ਼ੁਰੂ ਕਰ ਦੇਣਾ। ਜਿਹੜੀ ਵੀ ਟੀਮ ਨੇ ਦੂਰੋਂ ਨੇੜਿਓਂ ਪਹੁੰਚਣਾ ਹੈ ਤੇ ਉਹ ਟੀਮ ਆਪਣੀ ਆ ਸਕਦੀ ਹੈ। ਮੈਚ ਤਕਰੀਬਨ ਸਾਰੀ ਰਾਤ ਚੱਲਣਗੇ, ਜਿੰਨਾ ਚਿਰ ਸਾਡਾ ਫਾਈਨਲ ਨਹੀਂ ਨਿਬੜਦਾ। 2 ਵੱਜਣ, 3 ਵੱਜਣ, 4 ਵੱਜਣ, ਅੱਜ ਮੈਚ ਅਸੀਂ ਕਰਾਉਣੇ ਆ। ਤੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ, ਸਾਰੇ ਪਲੇਅਰਾਂ ਨੂੰ ਬੇਨਤੀ ਵੀ ਹੁੰਮ ਹੁਮਾ ਕੇ ਪਹੁੰਚੋ। ਜਿਵੇਂ ਪਹਿਲਾਂ ਮੇਲਾ ਭਰਦਾ ਤਾਂ ਉਹਦੇ ਵੱਧ ਮੇਲਾ ਭਰੂਗਾ ਅੱਜ। 59 11 ਵੀ ਤਾਂ ਹੀ ਦਿੱਤੇ ਜਾਣੇ ਜੇ ਤੁਸੀਂ ਪਹੁੰਚਣਾ। ਸਾਰਿਆਂ ਨੂੰ ਬੇਨਤੀ ਹੈ ਵੀ 2 ਵਜੇ ਅਸੀਂ ਟਾਈਆਂ ਸ਼ੁਰੂ ਕਰ ਦੇਣੀਆਂ। ਬਾਕੀ ਅਗਰ ਬਾਰਿਸ਼ ਨਾ ਪਈ ਤੇ ਮੀਂਹ, ਟੂਰਨਾਮੈਂਟ ਪੱਕਾ ਹੋਊਗਾ, ਅੱਜ ਹੀ ਹੋਊਗਾ। ਮਹਾਰਾਜ ਸੁੱਖ ਰੱਖੇ। ਐਂਟਰੀ ਫੀਸ ਆਪਣੀ 2 ਵਜੇ ਤੱਕ ਸ਼ੁਰੂ ਕਰ ਦੇਣੀ, 6 ਵਜੇ ਤੱਕ ਅਸੀਂ ਟਾਈਆਂ ਪਾ ਦੇਣੀਆਂ।
6 ਵਜੇ ਤੱਕ ਐਂਟਰੀਆਂ ਹੋਣਗੀਆਂ 6 ਵਜੇ ਤੱਕ।
ਬਾਕੀ ਸਾਰੀ ਸਾਡੀ ਕਮੇਟੀ ਖੜੀ ਹੈ, ਪਿੰਡ ਵਾਲੀ ਵੀ ਖੜੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ 2K ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।